ਕਾਫਲਾ ਵਧਿਆ ਵੀ ਆ, ਕੁਝ ਸ਼੍ਰੋਮਣੀ ਕਮੇਟੀ ਮੈਂਬਰ ਜੁੜੇ ਨੇ।
ਬਹੁਤ ਵਧੀਆ, ਹਾਂਜੀ, ਐਗਜ਼ੈਕਟਿਵ ਮੈਂਬਰ ਆਏ ਆ ਜੀ ਕਮਾਲਪੁਰ ਸਾਹਿਬ, ਉਹਨਾਂ ਦੀ ਮਲਕੀਤ ਕੌਰ ਕਮਾਲਪੁਰਾ, ਉਹ ਵੀ ਐਗਜ਼ੈਕਟਿਵ ਮੈਂਬਰ ਹੈ। ਸਰਦਾਰ ਇੰਦਰਮੋਹਨ ਸਿੰਘ ਵੀ ਐਗਜ਼ੈਕਟਿਵ ਮੈਂਬਰ ਹੈ। ਹੋਰ ਚਾਰ ਮੈਂਬਰ ਆਏ ਆ, ਉਹ ਸਾਰੇ ਵਾਪਸ ਆ ਰਹੇ।
ਉਧਰੋਂ ਆਪਣੇ ਚੀਮਾ ਸਾਹਿਬ ਨੇ ਕਿਹਾ ਵੀ ਉਹ ਦਿਹਾੜੀ ਤੇ ਇਕੱਠ ਕੀਤਾ ਹੋਇਆ ਜਿਹੜਾ ਲਹਿਰਾਂ।
ਆ ਫਿਰ ਇਹਦਾ ਮਤਲਬ ਲੋਕਾਂ ਨੂੰ ਦਿਹਾੜੀਦਾਰ ਕਿਹਾ ਨਾ ਉਹਨਾਂ ਨੇ। ਇਹਦਾ ਮਤਲਬ ਕਿ ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਕਿਸੇ ਤੇ, ਤੇ ਉਹ ਇੱਥੇ ਕਰਨ ਕੀ ਆਏ? ਜੇ ਸਾਰੇ ਸੰਗਰੂਰ ਵਾਲੇ ਲੋਕ ਦਿਹਾੜੀਆਂ ਤੇ ਹੁੰਦੇ ਆ ਤੇ ਉਹ ਕੀ ਕਰਨ ਆਏ?
ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ?
ਮੈਂ ਤੇ ਧੰਨਵਾਦ ਕਰਦੀ ਸੰਗਰੂਰ, ਮਾਨਸਾ, ਬਰਨਾਲਾ ਦੇ ਸਾਰੇ ਲੋਕਾਂ ਦਾ, ਜਿਨ੍ਹਾਂ ਨੇ ਇੰਨੀ ਭਰ ਗਰਮੀ ਦੇ ਵਿੱਚ ਐਡਾ ਵੱਡਾ ਇਕੱਠ ਕੀਤਾ। ਮੈਨੂੰ ਨਹੀਂ ਸੀ ਆਸ ਕਿ ਐਡਾ ਵੱਡਾ ਇਕੱਠ ਹੋਏਗਾ।
ਪ੍ਰਦੀਪ ਕਲੇਰ ਬਿਆਨ ਦਿੰਦੇ ਨੇ, ਟੀਵੀਆਂ 'ਤੇ ਚੱਲ ਰਹੇ ਨੇ ਉਹ, ਉਹਨਾਂ ਦੇ ਬਾਰੇ ਤੁਸੀਂ?
ਦੇਖੋ, ਪ੍ਰਦੀਪ ਕਲੇਰ ਤੇ ਆਪ ਹੀ ਦੋਸ਼ੀ ਹੈ, ਉਹ ਜੋ ਮਰਜ਼ੀ ਕਹੇ, ਕੋਈ ਬਹੁਤੀ ਵੱਡੀ ਮੈਂ ਉਹਨੂੰ ਵੈਲਿਊ ਨਹੀਂ ਦਿੰਦੀ। ਕਿ ਇਕੱਲਾ ਉਹ ਨਹੀਂ ਕਹਿੰਦਾ, ਬਾਕੀ ਲੋਕ ਕਹਿੰਦੇ ਆ ਕਿ ਜਿਹੜਾ ਛੇਕਿਆ ਬੰਦਾ ਸੀ ਬਾਦਲ ਸਾਹਿਬ ਨੂੰ ਉੱਥੇ ਨਹੀਂ ਸੀ ਜਾਣਾ ਚਾਹੀਦਾ, ਪ੍ਰਧਾਨ ਸੀ ਸ਼੍ਰੋਮਣੀ Akali Dal.
ਜਿਹੜਾ ਸੌਦਾ ਸਾਧ ਨੂੰ ਮਾਫ ਕਰ ਦੇਣਾ, ਮਾਫੀ ਦੇ ਦੇਣਾ, ਉਹ ਉਸ ਨੂੰ ਕਿਵੇਂ ਦੇਖਦੇ ਹੋ?
ਵੱਡੀ ਭੁੱਲ ਸੀ ਜੋ ਅਜੇ ਵੀ ਨਹੀਂ ਸੰਗਤ ਸਾਨੂੰ ਮਾਫ ਕਰਦੀ।
Akali Dal ਨੇ ਜਿੱਥੇ ਲੌਂਗੋਵਾਲ ਵਿਖੇ ਸੰਤ ਹਰਚਰਨ ਸਿੰਘ ਦੀ Akali Dal ਵੱਲੋਂ ਜਿੱਥੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ 39ਵੀਂ ਬਰਸੀ ਮਨਾਈ ਗਈ, ਉੱਥੇ ਦੂਜੇ ਪਾਸੇ ਬਾਗੀ ਧੜਾ ਕਹੇ ਜਾਣ ਵਾਲੇ ਸੁਧਾਰ ਲਹਿਰ ਵਾਲੇ ਅਕਾਲੀਆਂ ਵੱਲੋਂ ਵੀ ਇੱਥੇ ਬਰਸੀ ਸਮਾਗਮ ਕੀਤਾ ਗਿਆ। ਇਕੱਠ ਦਰਸਾਉਂਦਾ ਸੀ ਕਿ ਕਿਤੇ ਨਾ ਕਿਤੇ ਲੋਕ ਬਾਗੀ ਧੜੇ ਦੇ ਨਾਲ ਸਹਿਮਤ ਹੁੰਦੇ ਜਾਪਦੇ ਨੇ। ਇਕੱਠ ਸਾਡੇ ਨਾਲ ਬੀਬੀ ਜੀ ਜੁੜ ਗਏ ਨੇ, ਬੀਬੀ ਜੀ ਨਾਲ ਵੀ ਕਰ ਲੈਂਦੇ ਹਾਂ ਗੱਲ। ਕੀ ਕਹਿਣਾ ਇੱਥੋਂ ਬੀਬੀ ਜੀ ਦਾ, ਜਿਹਦਾ ਇਕੱਠ ਕੀ ਦਰਸਾ ਰਿਹਾ?
ਮੇਰੇ ਹਿਸਾਬ ਨਾਲ ਤੇ ਅੱਜ ਦਾ ਇਕੱਠ ਆਸ ਤੋਂ ਵੱਧ ਹੋਇਆ। ਇੰਨੀ ਗਰਮੀ ਦੇ ਵਿੱਚ ਪੂਰਾ ਪੰਡਾਲ ਖਚਾ ਖਚ ਭਰਿਆ, ਬਾਹਰ ਜਿੰਨੇ ਮੈਦਾਨ ਸੀ ਉਹ ਖਚਾ ਖਚ ਭਰੇ, ਬਾਹਰ ਸੜਕਾਂ ਦੇ ਉੱਤੇ ਲੋਕੀ ਤੁਰੇ ਫਿਰਦੇ ਸੀਗੇ। ਮੈਨੂੰ ਲੱਗਦਾ ਕਿ ਇੰਨੀ ਰੈਲੀ ਸ਼ਾਇਦ ਕਦੀ ਵੀ ਨਹੀਂ ਪਹਿਲਾਂ ਹੋਈ। ਮੈਂ ਪਿਛਲੀ ਵੀ ਰੈਲੀ ਤੇ ਆਈ ਸੀ।
ਅੱਜ ਦਾ ਜਿਹੜਾ ਕਾਫਲਾ ਵਧਿਆ ਵੀ ਆ, ਕੁਝ ਸ਼੍ਰੋਮਣੀ ਕਮੇਟੀ ਮੈਂਬਰ ਜੁੜੇ ਨੇ।
ਬਹੁਤ ਵਧੀਆ, ਹਾਂਜੀ, ਐਗਜ਼ੈਕਟਿਵ ਮੈਂਬਰ ਆਏ ਆ ਜੀ ਕਮਾਲਪੁਰ ਸਾਹਿਬ, ਉਹਨਾਂ ਦੀ ਮਲਕੀਤ ਕੌਰ ਕਮਾਲਪੁਰਾ, ਉਹ ਵੀ ਐਗਜ਼ੈਕਟਿਵ ਮੈਂਬਰ ਹੈ। ਸਰਦਾਰ ਇੰਦਰਮੋਹਨ ਸਿੰਘ ਵੀ ਐਗਜ਼ੈਕਟਿਵ ਮੈਂਬਰ ਹੈ। ਹੋਰ ਚਾਰ ਮੈਂਬਰ ਆਏ ਆ, ਉਹ ਸਾਰੇ ਵਾਪਸ ਆ ਰਹੇ।
ਬੀਬੀ ਜੀ, ਅੱਜ ਉਧਰੋਂ ਆਪਣੇ ਚੀਮਾ ਸਾਹਿਬ ਨੇ ਕਿਹਾ ਵੀ ਉਹ ਦਿਹਾੜੀ ਤੇ ਇਕੱਠ ਕੀਤਾ ਹੋਇਆ ਜਿਹੜਾ ਲਹਿਰ ਵਾਲੇ।
ਆ ਫਿਰ ਇਹਦਾ ਮਤਲਬ ਲੋਕਾਂ ਨੂੰ ਦਿਹਾੜੀਦਾਰ ਕਿਹਾ ਨਾ ਉਹਨਾਂ ਨੇ। ਇਹਦਾ ਮਤਲਬ ਕਿ ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਕਿਸੇ ਤੇ, ਤੇ ਉਹ ਇੱਥੇ ਕਰਨ ਕੀ ਆਏ? ਜੇ ਸਾਰੇ ਸੰਗਰੂਰ ਵਾਲੇ ਲੋਕ ਦਿਹਾੜੀਆਂ ਤੇ ਹੁੰਦੇ ਆ ਤੇ ਉਹ ਕੀ ਕਰਨ ਆਏ?
ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ?
ਮੈਂ ਤੇ ਧੰਨਵਾਦ ਕਰਦੀ ਸੰਗਰੂਰ, ਮਾਨਸਾ, ਬਰਨਾਲਾ ਦੇ ਸਾਰੇ ਲੋਕਾਂ ਦਾ, ਜਿਨ੍ਹਾਂ ਨੇ ਇੰਨੀ ਭਰ ਗਰਮੀ ਦੇ ਵਿੱਚ ਐਡਾ ਵੱਡਾ ਇਕੱਠ ਕੀਤਾ। ਮੈਨੂੰ ਨਹੀਂ ਸੀ ਆਸ ਕਿ ਐਡਾ ਵੱਡਾ ਇਕੱਠ ਹੋਏਗਾ। 8-10 ਹਜ਼ਾਰ ਦੀ, ਤੁਸੀਂ ਆਪ ਹੀ ਦੇਖੋ ਕਿ 8-10 ਹਜ਼ਾਰ ਦੀ ਗੈਦਰਿੰਗ ਤਕਰੀਬਨ ਅੰਦਰ ਬਾਹਰ ਪਾ ਕੇ ਸੀ। ਹੁਣ ਇਹ ਤੋਂ ਵੱਡਾ ਇਕੱਠ ਕੀ ਹੋਣਾ?
ਪ੍ਰਦੀਪ ਕਲੇਰ ਬਿਆਨ ਦਿੰਦੇ ਨੇ, ਟੀਵੀਆਂ 'ਤੇ ਚੱਲ ਰਹੇ ਨੇ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਪ੍ਰਦੀਪ ਕਲੇਰ ਤੇ ਆਪ ਹੀ ਦੋਸ਼ੀ ਹੈ, ਉਹ ਜੋ ਮਰਜ਼ੀ ਕਹੇ, ਕੋਈ ਬਹੁਤੀ ਵੱਡੀ ਮੈਂ ਉਹਨੂੰ ਵੈਲਿਊ ਨਹੀਂ ਦਿੰਦੀ। ਪਰ ਫਿਰ ਸਿਰਫ ਦੁੱਖ ਹੈ ਕਿ ਇਕੱਲਾ ਉਹ ਨਹੀਂ ਕਹਿੰਦਾ, ਬਾਕੀ ਲੋਕ ਕਹਿੰਦੇ ਆ ਕਿ ਜਿਹੜਾ ਛੇਕਿਆ ਬੰਦਾ ਸੀ ਬਾਦਲ ਸਾਹਿਬ ਨੂੰ ਉੱਥੇ ਨਹੀਂ ਸੀ ਜਾਣਾ ਚਾਹੀਦਾ, ਪ੍ਰਧਾਨ ਸੀ ਸ਼੍ਰੋਮਣੀ Akali Dal.
ਤੇ ਜਿਹੜਾ ਸੌਦਾ ਸਾਧ ਨੂੰ ਮਾਫ ਕਰ ਦੇਣਾ, ਮਾਫੀ ਦੇ ਦੇਣਾ, ਉਹ ਉਸ ਨੂੰ ਕਿਵੇਂ ਦੇਖਦੇ ਹੋ?
ਵੱਡੀ ਭੁੱਲ ਸੀ ਜੋ ਅਜੇ ਵੀ ਨਹੀਂ ਸੰਗਤ ਸਾਨੂੰ ਮਾਫ ਕਰਦੀ।
ਇਹ ਸਨ Bibi Jagir Kaur ਜੀ, ਜਿਨ੍ਹਾਂ ਨੇ ਕਿਹਾ ਵੀ ਸੰਗਰੂਰ ਵਿਖੇ ਹੋਇਆ ਇਕੱਠ ਕਿਤੇ ਨਾ ਕਿਤੇ ਆਪਣੇ ਦੇ ਵਿੱਚ ਮਿਸਾਲ ਹੈ। ਇਹ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਧੜੇ ਨੂੰ ਦੇਖ ਲੈਣਾ ਚਾਹੀਦਾ ਕਿ ਆਉਣ ਵਾਲਾ ਸਮਾਂ ਕਿਸ ਵੱਲ ਨੂੰ ਰੁਖ ਕਰ ਰਿਹਾ। ਕੈਮਰਾਮੈਨ ਜੌਨਸਨ ਤੇ ਇੱਕ ਪਾਸੇ ਸ਼੍ਰੋਮਣੀ Akali Dal ਵੱਲੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ 39ਵੀਂ ਬਰਸੀ ਮਨਾਈ ਗਈ, ਜਿੱਥੇ ਵੱਡਾ ਇਕੱਠ ਕਰਕੇ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ। ਕੁਝ ਲੀਡਰਾਂ ਨੇ ਕਿਹਾ ਗਿਆ ਵੀ Akali Dal ਜਿਹੜੇ ਸੁਧਾਰ ਲਹਿਰ ਵਾਲੇ ਲੋਕ ਨੇ, ਉਹ ਕਿਰਾਏ ਤੇ ਲੋਕਾਂ ਨੂੰ ਲੈ ਕੇ ਆਏ ਨੇ, ਦਿਹਾੜੀਆਂ ਤੇ ਲੈ ਕੇ ਆਏ ਨੇ। ਦੂਜੇ ਪਾਸੇ ਜਿਹੜਾ ਸੁਧਾਰ ਲਹਿਰ ਵਾਲਿਆਂ ਦਾ ਵੱਡਾ ਇਕੱਠ ਦਰਸਾਉਂਦਾ ਵੀ ਕਿਤੇ ਨਾ ਕਿਤੇ ਲੋਕ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਅੱਕ ਚੁੱਕੇ ਨੇ। Bibi Jagir Kaur ਨੇ ਇਹ ਵੀ ਕਿਹਾ ਵੀ ਪ੍ਰਦੀਪ ਕਲੇਰ ਨੂੰ ਅਸੀਂ ਬਹੁਤੀ ਤਵੱਜੋ ਨਹੀਂ ਦਿੰਦੇ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਸੱਚਾਈ ਤਾਂ ਉਹਨਾਂ ਦੀ ਗੱਲਾਂ 'ਚ ਹੋਊਗੀ। ਕੈਮਰਾਮੈਨ ਜੌਨਸਨ ਤੇ ਗੁਰਪ੍ਰੀਤ ਨਾਲ ਇਕਬਾਲ ਸਿੰਘ ਫੱਗੂਵਾਲਾ, D5 channel Punjabi, Longowal.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।